ਸੋ ਹਾਂਜੀ ਬਾਬੇ, ਕਿੱਦਾਂ ਹਾਲ ਚਾਲ? ਤੁਸੀਂ ਵੀ ਸੋਚਦੇ ਹੋਵੋਗੇ ਵੀ ਆਹ ਕਿਹੜਾ ਕੈਮਰਾ ਐਂਗਲ ਇਸ ਵਾਰ ਅਜੀਬ ਜਿਹਾ ਹਨਾ। ਪਹਿਲਾਂ ਤਾਂ ਮੈਂ ਇਹ ਦਿਖਾ ਦਿੰਦਾ ਕਿ ਕੈਮਰਾ ਕਿੱਥੇ ਫਿੱਟ ਕੀਤਾ ਹੋਇਆ। ਤੇ ਉਦੋਂ ਬਾਅਦ ਚੋਂ ਹੁਣ ਤੁਸੀਂ ਕੁਆਲਿਟੀ ਆਪੇ ਚੈੱਕ ਕਰ ਲਓ, ਕੁਆਲਿਟੀ ਚੈੱਕ ਕਰ ਲਓ, ਵਾਈਡ ਐਂਗਲ ਚੈੱਕ ਕਰ ਲਓ। ਹਾਲਾਂਕਿ ਮੈਂ ਬਿਲਕੁਲ ਨੈਰੋ ਤੇ ਰੱਖਿਆ ਹੋਇਆ ਇਹ, ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਕਮਰੇ ਦਾ ਆਲੇ ਦੁਆਲੇ ਵਾਲਾ ਖਲਾਰਾ ਵਿੱਚ ਕੈਪਚਰ ਹੋਵੇ ਨਾ। ਜਿੱਦਾਂ ਕਿ ਬਾਬਾ ਤੁਹਾਨੂੰ ਪਤਾ ਕਿ ਅੱਜ ਕੱਲ੍ਹ ਫੋਟੋਗ੍ਰਾਫਰ ਹੋਵੇ, ਵੀਡੀਓਗ੍ਰਾਫਰ ਹੋਵੇ, ਇੱਕ ਚੀਜ਼ ਜ਼ਰੂਰ ਵਰਤਦੇ, ਉਹ ਹੈਗਾ ਐਕਸ਼ਨ ਕੈਮਰੇ। ਬਿਹਾਈਂਡ ਦਾ ਸੀਨ ਕੈਪਚਰ ਕਰਨ ਨੂੰ ਜਾਂ ਕਈ ਸ਼ਾਟ ਇਦਾਂ ਦੇ ਹੁੰਦੇ ਜਿਹੜੇ ਮਿਰਰਲੈਸ ਨਾ ਨਹੀਂ ਲੈ ਲਏ ਜਾ ਸਕਦੇ। ਦੂਜੀ ਗੱਲ, ਆਪਾਂ ਰਿਸਕ ਜੋ ਨਹੀਂ ਪਾਉਂਦੇ ਗੇ ਹਨਾ, ਆਪਾਂ ਸੋਚਦੇ ਯਾਰ ਵੱਡਾ ਕੈਮਰਾ ਡਿੱਗ ਪਿਆ ਉੱਥੇ ਕੰਮ ਖਰਾਬ, ਤੇ ਆਪਾਂ ਉੱਥੇ ਵਰਤ ਲੈਂਦੇ ਐਕਸ਼ਨ ਕੈਮਰੇ। ਤੇ ਐਕਸ਼ਨ ਕੈਮਰਿਆਂ 'ਚੋਂ ਮੇਰਾ ਮਤਲਬ ਸਭ ਤੋਂ ਫੇਵਰੇਟ ਤਾਂ ਨਹੀਂ ਕਹਿ ਸਕਦੇ, ਪਰ ਮੇਰਾ ਇੱਕ ਮਤਲਬ ਸਾਰੇ ਜਿਹੜੇ ਪਸੰਦੀਦਾ ਕੈਮਰੇ ਮੇਰੇ ਦੋ ਤਿੰਨ ਹੈਗੇ ਆ, ਉਹਨਾਂ 'ਚੋਂ ਇੱਕ ਹੈਗਾ ਵਾ Insta three sixty Go three S, four K thirty F P S maximum resolution ਹੈ ਇਹਦਾ। ਤੇ ਇਹਦੇ ਨਾਲ ਪਹਿਲਾਂ ਆਪਾਂ ਗੱਲ ਕਰ ਲਈਏ ਇਹਦੇ ਨਾਲ ਸਮੱਗਰੀ ਕੀ ਕੀ ਮਿਲਦੀ ਆ। ਇੱਕ ਤਾਂ ਆਹ ਹੋ ਗਿਆ ਚੁੰਬੜਨ ਵਾਲਾ ਜੁਗਾੜ ਆ, ਇਹਦੇ ਮਗਰੋਂ ਆ ਪੱਤਾ ਜਿਹਾ ਲਾ ਕੇ ਇਹਨੂੰ ਜਿੱਥੇ ਮਰਜ਼ੀ ਚਮੇੜ ਦਈਏ ਚਿੰਬੜ ਜਾਂਦਾ ਇਹ। ਉਦੋਂ ਬਾਅਦ ਚੋਂ ਲਾ ਕੇ ਢੱਕਣ ਲਾ ਕੇ ਰੱਖ ਲੈਣਾ ਤੇ ਇਹਦੇ ਉੱਤੇ ਆਪਣਾ ਕੱਸ ਹੋ ਜਾਂਦਾ ਆਹ ਵਾਲਾ ਮਾਊਂਟ, ਇਦਾਂ ਕਰਕੇ ਆਹ ਮਾਊਂਟ ਕੱਸ ਹੋ ਜਾਣਾ। ਸੋ ਇਹ ਕੱਸ ਕੇ ਇਹਦੇ ਤੇ ਜਿਹੜਾ ਕੈਮਰਾ ਵਾ ਇਹ ਵੀ ਸਿੱਧਾ ਲੱਗ ਜਾਂਦਾ, ਠੀਕ ਆ। ਤੇ ਕੱਲਾ ਮੂਹਰੋਂ ਕੱਢ ਕੇ ਲਾਉਣਾ ਉਹ ਵੀ ਲੱਗ ਜਾਂਦਾ, ਉਹਦੇ ਬਾਰੇ ਤੁਹਾਨੂੰ ਮੈਂ ਦੱਸਦਾ। ਫੇਰ ਆ ਗਲ ਵਾਲਾ ਜੁਗਾੜ ਮਿਲਦਾ, ਗਲੇ ਦੇ ਅੰਦਰ ਦੀ ਪਾ ਲੈਣਾ, ਇਹ ਤਵੀਤ ਆ ਬਾਬੇ ਇੰਸਟਾ ਵਾਲਿਆਂ ਦਾ। ਸੋ ਇਹ ਆਪਾਂ ਗਲੇ ਦੇ ਅੰਦਰ ਦੀ ਪਾ ਕੇ ਇਹਦੇ ਬਾਹਰਲੇ ਪਾਸੇ ਕੈਮਰਾ ਚੁੰਬੜ ਜਾਣਾ। ਬੜੀ ਵਧੀਆ ਚੀਜ਼ ਆ ਇਹ, ਮਤਲਬ ਜੇ ਤੁਸੀਂ ਕੋਈ ਪੀਓਵੀ ਸ਼ਾਟ ਕੈਪਚਰ ਕਰਨਾ ਨਾ, ਬਹੁਤ ਵਧੀਆ ਚੀਜ਼ ਆ। ਆਹ ਹੈਗੀ ਆ ਜਿਹੜੇ ਮੇਰੇ ਬਾਈ ਹੁਣੀ ਟੋਪੀ ਲੈਂਦੇ ਆ ਛੱਤ ਵਾਲੀ, ਉਹਨਾਂ ਲਈ ਆ। ਆਪਾਂ ਟੋਪੀ ਦੇ ਉੱਤੇ ਆ ਮਾਊਂਟ ਇਦਾਂ ਲਾ ਕੇ ਤੇ ਆ ਜਿਹੜਾ ਸਾਹਮਣੇ ਵਾਲਾ ਵਿਊ ਹੁੰਦਾ ਇਹ ਕੈਪਚਰ ਕਰ ਸਕਦੇ ਆ ਹਨਾ। ਪੱਗ ਵਾਲੇ ਬੰਦੇ ਦਾ ਇਹਦੇ ਨਾਲ ਕੋਈ ਲੈਣ ਦੇਣਾ ਨਹੀਂ, ਮੈਨੂੰ ਲੱਗਦਾ ਨਹੀਂ ਇਹ ਪੱਗ ਵਾਲੇ ਬੰਦੇ ਦੇ ਕਿਤੇ ਕੰਮ ਆਊਗਾ, ਪਰ ਕੰਪਨੀ ਨੇ ਤਾਂ ਆਪਦੇ ਵੱਲੋਂ ਦੇਣਾ ਹੀ ਆ, ਕਿਉਂਕਿ ਉਹਨਾਂ ਨੂੰ ਨਹੀਂ ਪਤਾ ਕਿਹੜੇ ਬੰਦੇ ਦੇ ਹੱਥ ਆਉਣਾ। ਖੈਰ ਗੱਲ ਕਰਦੇ ਹਾਂ ਕੈਮਰੇ ਦੀ। ਕੈਮਰਾ ਬੜੀ ਤਗੜੀ ਸ਼ੈ ਆ, ਬੜੀ ਸੋਹਣੀ ਵੀਡੀਓ ਰਿਕਾਰਡ ਕਰਦਾ। ਸਾਈਜ਼ ਦੇ ਹਿਸਾਬ ਨਾਲ ਦੇਖਿਆ ਫੋਰ ਕੇ ਥਰਟੀ ਐਫ ਪੀ ਐਸ ਬਹੁਤ ਵਧੀਆ ਰੈਜ਼ੋਲੂਸ਼ਨ ਆ। ਤੇ ਇਹ ਸਾਰਿਆਂ ਨਾਲੋਂ ਵਧੀਆ ਚੀਜ਼ ਆ ਕਿ ਇੱਧਰ ਸਾਈਡ ਤੇ ਬਟਨ ਦਿੱਤਾ ਹੋਇਆ, ਇਹ ਦੱਬੋ ਤੇ ਕੈਮਰਾ ਬਾਬੇ ਸਿੱਧਾ ਬਾਹਰ ਨਿਕਲ ਆਉਂਦਾ। ਲਓ ਆਹ ਤੁਹਾਡਾ action camera four K thirty F P S shoot ਕਰਨ ਵਾਲਾ। ਯਾਰ ਟੈਕਨੋਲੋਜੀ ਕਿੰਨੀ ਐਡਵਾਂਸ ਹੋ ਗਈ ਹੈ ਨਾ। ਸੋ ਇਹਦੇ ਵਿੱਚ ਮੇਰਾ ਖਿਆਲ ਆ ਇਹਦੇ ਹਾਂ ਇਹਦੇ ਦੋ ਮਾਈਕ ਆਉਂਦੇ ਆ, ਇੱਕ ਸਾਹਮਣੇ ਇੱਕ ਉੱਪਰ, ਤੇ ਹੇਠਲੇ ਪਾਸੇ ਲਾਈਟ ਆ, ਇੱਥੇ ਲਾਈਟ ਆ, ਤੇ ਬਾਕੀ ਆ ਗ੍ਰਿਪ ਦਿੱਤੀ ਹੋਈ ਆ ਸਾਈਡਾਂ ਤੋਂ। ਤੇ ਵਧੀਆ ਸੋਹਣਾ ਉਹਨਾਂ ਨੇ ਮਾਡਲ ਬਣਾਇਆ। ਜੇ ਤੁਸੀਂ ਇਹਨੂੰ ਵੱਖਰਾ ਵਰਤਣਾ ਵੱਖਰਾ ਹੀ ਵਰਤ ਸਕਦੇ ਆ। ਹੁਣ ਮੈਂ ਇੱਧਰੋਂ ਆ ਔਨ ਕਰਦਾ, ਰੱਬ ਤੁਹਾਡਾ ਭਲਾ ਕਰੇ। ਸਾਈਡ ਤੇ ਦੋ ਬਟਨ ਆ, ਕਿਊ ਵਾਲਾ quick setting, power on off ਤੇ ਰਿਕਾਰਡਿੰਗ ਸਟਾਰਟ ਸਟਾਪ। ਸੋ ਆਪਾਂ ਨੱਪਦੇ ਹਾਂ, ਲਓ ਜੀ ਕਨੈਕਟਡ ਹੀ ਹੁੰਦਾ ਮਤਲਬ ਪਹਿਲਾਂ ਹੀ।
ਚੱਕੋ, ਆਹ ਕਨੈਕਟ ਹੋ ਗਿਆ, ਠੀਕ ਆ ਨਾ। ਤੇ ਜਿਹੜਾ ਆਹ ਵਾ ਇੱਕ ਤਰ੍ਹਾਂ ਦਾ ਮੋਨੀਟਰ ਦਾ ਕੰਮ ਕਰੂਗਾ। ਸੋ ਇਹਦੀ ਇਹਦੀ ਇੱਕ ਚੀਜ਼ ਹੋਰ ਦੱਸਦਾ ਤੁਹਾਨੂੰ ਮੈਂ, ਜੇ ਤਾਂ ਤੁਸੀਂ ਕੈਮਰਾ ਇੱਦਾਂ ਵਰਤ ਰਹੇ ਆ ਫੇਰ ਤਾਂ ਇਹ ਹੋਰੀਜ਼ੋਨਟਲ ਵੀਡੀਓ ਰਿਕਾਰਡ ਕਰੂਗਾ, ਜੇ ਤੁਸੀਂ ਕੈਮਰਾ ਇੱਦਾਂ ਵਰਤ ਰਹੇ ਆ ਤਾਂ ਵਰਟੀਕਲ ਰਿਕਾਰਡ ਕਰੂਗਾ। ਸੋ ਮਤਲਬ ਤੁਹਾਨੂੰ ਕੋਈ ਸੈਟਿੰਗ ਛੇੜਨ ਦੀ ਨਹੀਂ ਲੋੜ, ਬਸ ਤੁਸੀਂ ਕੈਮਰੇ ਦੀ ਮਤਲਬ ਜਿਹੜੀ ਓਰੀਐਂਟੇਸ਼ਨ ਉਹਨੂੰ ਘੁਮਾਉਣਾ, ਕੈਮਰਾ ਟੇਢਾ ਕਰ ਲਓ, ਸਿੱਧਾ ਕਰ ਲਓ, ਤੁਹਾਡੀ ਜਿਹੜੀ ਵੀਡੀਓ ਆ ਉਹ ਵੀ ਉਹਦੇ ਹਿਸਾਬ ਨਾਲ ਬਦਲ ਜੂਗੀ। ਤੇ ਅਗਲੀ ਗੱਲ ਆ ਬਲੌਗਰਾਂ ਵਾਸਤੇ ਵੀ, ਬਲੌਗਰ ਨਾਂ ਲੈਣ ਨੂੰ ਜੀ ਨਹੀਂ ਕਰਦਾ, ਪਰ ਉਹਨਾਂ ਲਈ ਵੀ ਇੱਕ ਵਧੀਆ ਚੀਜ਼ ਹੋ ਸਕਦੀ ਆ, ਕਿਉਂਕਿ ਇਹਦੀ ਜਿਹੜੀ ਡਿਸਪਲੇ ਆ ਉਹ ਫਲਿੱਪ ਹੋ ਜਾਂਦੀ। ਉਹ ਜੇ ਤੁਸੀਂ ਫਰੰਟ ਆਪਦਾ ਆਪ ਨੂੰ ਦੇਖ ਕੇ ਕੋਈ ਵੀਡੀਓ ਰਿਕਾਰਡ ਕਰਨੀ ਆ ਥੱਲੇ ਸੈਲਫੀ ਸਟਿੱਕ ਲਾ ਕੇ, ਤੇ ਉਹ ਵੀ ਤੁਸੀਂ ਕਰ ਸਕਦੇ ਆ, ਹਨਾ। ਸੋ ਇਹਦੇ ਨਾਲ ਜਿਹੜੀ ਮਤਲਬ ਕੁਆਲਿਟੀ ਆਉਂਦੀ ਆ, ਡੇ ਲਾਈਟ ਲਈ ਆ ਕੈਮਰੇ ਇਹ, ਨਾਈਟ ਸ਼ੂਟ ਲਈ ਨਹੀਂ ਇਹ ਹੁੰਦੇ। ਇਹਨਾਂ ਦੇ ਮਤਲਬ ਇਹ ਇੰਨੇ ਕੈਪੇਬਲ ਨਹੀਂ ਹੁੰਦੇ ਵੀ ਰਾਤ ਨੂੰ ਵੀ ਬਹੁਤ ਵਧੀਆ ਆਪਾਂ ਨੂੰ ਰਿਕਾਰਡਿੰਗ ਦੇ ਸਕਣ। ਤੇ ਇਹ ਫੋਟੋ ਲਈ ਵੀ ਨਹੀਂ ਹੁੰਦੇ, ਫੋਟੋ ਖਿੱਚ ਦਿੰਦੇ ਆ ਪਰ ਫੋਟੋ ਬੇਕਾਰ ਹੁੰਦੀ ਹੈ ਇਹਨਾਂ ਦੀ, ਹਨਾ, ਰੱਦੀ ਕੰਮ ਹੁੰਦਾ। ਵੀਡੀਓ ਬਹੁਤ ਵਧੀਆ, ਕੋਈ ਇਹ 'ਚ ਲੌ ਪ੍ਰੋਫਾਈਲ ਨਹੀਂ ਮਿਲਦੀ ਆਪਾਂ ਨੂੰ। ਸੋ ਫੋਰ ਕੇ ਤੀਹ ਐਫ ਪੀ ਐਸ, ਦੋ ਇਸ਼ਾਰੀਆ ਸੱਤ ਕੇ ਆਪਾਂ ਨੂੰ ਮਿਲਦੀ ਹੈਗੀ ਆ ਪੰਜਾਹ ਐਫ ਪੀ ਐਸ। ਜਿਹੜੀ ਦਸ ਅੱਸੀ ਦੀ ਵੀਡੀਓ ਆ, ਜਿਹਨੂੰ ਆਪਾਂ ਐਚ ਡੀ ਵੀਡੀਓ ਕਹਿੰਦੇ ਹੁੰਦੇ ਆ, ਉਹ ਆਪਾਂ ਨੂੰ ਮਿਲਦੀ ਹੈਗੀ ਆ ਬਾਬੇ ਮੇਰਾ ਖਿਆਲ ਸੌ ਐਫ ਪੀ ਐਸ। ਇੱਕ ਸੌ ਵੀਹ ਦੀ ਆਪਸ਼ਨ ਨਹੀਂ ਆਉਂਦੀ, ਜਦੋਂ ਤੱਕ ਮੈਨੂੰ ਲੱਗਦਾ ਇਹਦੇ 'ਚ ਸੌ ਦੀ ਆਉਂਦੀ ਆ। ਬਾਕੀ ਹੋਰ ਇਹ ਜਿਹੜਾ, ਹਾਂ ਸੱਚ ਇੱਕ ਚੀਜ਼ ਦੱਸਣ ਵਾਲੀ ਰਹਿ ਗਈ, ਆਹ ਜਿਹੜਾ ਕੈਮਰਾ ਇਹ ਵਾਟਰਪਰੂਫ ਆ, ਆਹ ਜਿਹੜਾ ਵਾ ਜੁਗਾੜ ਇਹ ਵਾਟਰਪਰੂਫ ਨਹੀਂ ਹੈ, ਇਹ ਸਪਲੈਸ਼ ਪ੍ਰੂਫ ਆ। ਸੋ ਇਹਨੂੰ ਪਾਣੀ 'ਚ ਲੈ ਕੇ ਨਹੀਂ ਵੜਨਾ, ਇਹਨੂੰ ਜਿਵੇਂ ਮਰਜ਼ੀ ਦੱਬੀ ਫਿਰੋ, ਠੀਕ ਆ ਨਾ। ਇਹ ਵਾਟਰਪਰੂਫ ਆ, ਕੋਈ ਮਾੜਾ ਮੋਟਾ ਕੋਈ ਮੀਟਰ ਦੋ ਮੀਟਰ ਥੱਲੇ ਵੀ ਚਲੇ ਜਾਂਦੇ, ਮੇਰੇ ਖਿਆਲ ਹੈ ਮੀਟਰ ਸ਼ਾਇਦ ਹੈਗੀ ਇਹਦੀ ਤਿੰਨ ਤਿੰਨ ਤੋਂ ਪੰਜ ਫੁੱਟ ਦੀ ਸ਼ਾਇਦ ਇਹਦੀ ਹੈਗੀ, ਹੈ ਨਾ। ਜੇ ਤੁਸੀਂ ਪਾਣੀ 'ਚ ਚਲੇ ਜਾਂਦੇ ਆ ਤਾਂ ਕੋਈ ਚੱਕਰ ਨਹੀਂ ਹੈ ਮੀਟਰ ਡੇਢ ਮੀਟਰ ਤੱਕ ਦਾ, ਪਰ ਆਹ ਵਾਲਾ ਇਹਨੂੰ ਬਚਾ ਕੇ ਰੱਖਣਾ। ਸੋ ਜਦੋਂ ਇਹਨੂੰ ਵਾਪਸ ਇੱਧਰ ਪਾਉਣਾ ਤਾਂ ਪੂੰਝ ਕੇ ਪਾਉਣਾ, ਮੁੜ ਕੇ ਐਵੇਂ ਮਤਲਬ ਕੰਮ ਖਰਾਬ ਹੋ ਸਕਦਾ। ਸੋ ਇਹ ਸੀ ਬਾਬਿਓ ਕੈਮਰੇ ਦੀ ਗੱਲਬਾਤ, ਤੇ ਆਪਾਂ ਮਿਲਦੇ ਹਾਂ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।